ਆ ਰੋਟੀ ਬੜੀ ਸਾੜੀ ਆ, ਕੀ ਗੱਲ ਇੱਟਾਂ ਵਾਲੇ ਭੱਠੇ ਤੇ ਬਣਾਈ ਆ?
ਉਹ ਤੇਰੇ ਮੂੰਹ ਨੂੰ ਤਾਂ ਘੱਟ ਹੀ ਸੜੀ ਹੋਈ ਆ।
ਉਹ ਹੋਰ ਕੀ ਆ ਤੇਰੇ ਕੋਲ ਵਧੀਆ? ਲੜੀ ਹੋ ਜਾਨਾ ਬੰਦਿਆਂ ਨਾਲ।
ਸਾਰਾ ਕੁਝ ਹੀ ਵਧੀਆ ਵਾ, ਤੁਹਾਡੀ ਸ਼ਕਲ ਨੂੰ ਛੱਡ ਕੇ।
ਭੱਠੀ ਦਾ ਸੇਕ ਬੜਾ ਪੈਂਦਾ, ਕੀ ਗੱਲ ਕੋਲੇ ਪਾਏ ਨੇ ਵਿੱਚ?
ਕੋਲੇ ਪਾਈ ਦੇ ਨੇ, ਹੋਰ ਲਾਸ਼ ਪਾਉਣੀ ਹੈ ਵਿੱਚ ਇਹਦੇ, ਉਹਦੇ ਨਾਲੇ ਭਖਦੀ ਹੁੰਦੀ ਆ ਭੱਠੀ।
ਓ ਯਾਰ ਤੂੰ ਇਹਦੇ ਨਾਲ ਟੇਬਲ ਜੋੜ, ਮੈਂ ਪੈਗ ਲਾਉਣੇ ਆ।
ਤੂੰ ਪੈਗ ਲਾਉਣੇ ਆ, ਅਸੀਂ ਤੇਰਾ ਲਫੇੜੇ ਲਾਉਣੇ ਆ।
ਇਹ ਆ ਪਾਪੜ ਤਾਂ ਲਿਆ ਕੇ ਦਿੱਤਾ ਤੂੰ, ਆਹ ਦੇਖ ਕੀ ਆ ਇਹ, ਆਰੀ ਲੈ ਕੇ ਆ ਇਹਨੂੰ ਵੱਢੀਏ। ਔਰ ਨਾ ਕੰਪਰ ਹੋਣੇ ਕੀਤੀ ਯਾਤਰਾ ਟੋਪੀ ਹੱਬ ਮੇਰੇ ਸ਼ਹਿਰ ਦੀ ਆਈਆਂ ਫੋਲ ਫੋਲ ਕਹਿੰਦੇ।
ਅੱਛਾ ਕੋਈ ਨਹੀਂ, ਚੱਜ ਨਾਲ ਲਾ, ਚੱਜ ਨਾਲ। ਹਾਂ ਸੈੱਟ।
ਉਹ ਕੀ ਹਾਲ ਆ?
ਹਾਲ ਪਿੱਛੇ ਆ ਜੀ।
ਉਹ ਭਰਾਵਾ ਤੇਰਾ ਕੀ ਹਾਲ ਆ, ਸੜੀ ਸ਼ਕਲ ਵਾਲਿਆ?
ਆ ਘੰਟਾ ਖੜ ਭੱਠੀ ਤੇ, ਤੈਨੂੰ ਪਤਾ ਲੱਗ ਜੂ ਸਾਡਾ ਹਾਲ ਕੀ ਆ।
ਜਾਂ ਚਾਹ ਲਿਆ ਇੱਕ ਕੱਪ, ਬੋਲਦਾ ਇੱਥੇ ਬਾਹਲਾ।
ਬੈਠ ਫਿਰ।
ਆ ਚਾਹ ਦੋ ਉਸਤਾਦ ਜੀ,
ਉਹ ਲੈ ਆ ਚਾਹ, ਕੀ ਗੱਲ ਜਮਾ ਹੋ ਗਿਆ?
ਉਹ ਬਣਦੀ ਪਈ ਆ ਤਾਜੀ, ਉਹ ਦਵਾਂਗੇ, ਟੁੱਟ ਟੁੱਟ ਪਈ ਜਾਂਦਾ।
ਲਿਆ ਜਲਦੀ ਲਿਆ, ਮੈਂ ਜਾਣਾ ਗੇੜਾ ਮੇਰਾ ਦੂਰ ਦਾ।
ਚਾਹ ਦਿਓ ਯਾਰ।
ਆ ਲਓ ਜੀ ਚਾਹ।
ਓ ਯਾਰ ਤੂੰ ਪਾਗਲ ਪੁਗਲਾ ਵਿੱਚ ਉਂਗਲ ਪਾਈ ਫਿਰਦਾ, ਹਿੱਲਿਆ?
ਉਹ ਇਹਦਾ ਹੀ ਡਾਕਟਰ ਨੇ ਕਿਹਾ ਸੀਗਾ ਕਿ ਗਰਮ ਜਗ੍ਹਾ ਰੱਖਣੀ ਆ।
ਡਾਕਟਰ ਨੇ ਕਿਹਾ ਸੀ ਇੱਥੇ ਇਹਨੂੰ ਕੱਛ 'ਚ ਪਾ ਫਿਰ ਆਪਣੀ।
ਉਹ ਪਹਿਲਾਂ ਉੱਥੇ ਹੀ ਸੀਗੀ। ਕਿਵੇਂ ਪੀ ਲੋ ਚਾਹ ਜੀ, ਚਾਹ ਦਾ ਤਾਂ ਕੋਈ ਚੱਕਰ ਨਹੀਂ।
ਤੇਰੇ ਕੋਲ ਸਪੈਸ਼ਲ ਕੀ ਆ, ਹੈਗਾ ਕੁਛ ਖਾਣ ਨੂੰ?
ਹਾਂਜੀ ਹੈਗਾ ਜੀ, ਆਲੂ ਵਾਲੇ ਪਰੌਂਠੇ।
ਕੀ ਜਾ ਲੈ ਆ।
ਆਲੂ ਹੈ ਨਹੀਂਗੇ ਜੀ, ਗੋਭੀ ਆਈ ਨਹੀਂ ਮੰਡੀ ਚੋਂ, ਪਨੀਰ ਬਣਿਆ ਨਹੀਂਗਾ ਜੀ।
ਉਹ ਗੋਭੀ ਵਾਲਾ ਲੈ ਆ, ਫਿਰ ਪਨੀਰ ਵਾਲੇ ਲੈ ਆ। ਉਹ ਫਿਰ ਤੇਰੇ ਕੋਲ ਹੈ ਕੀ ਸਪੈਸ਼ਲ ਕੀ ਆ?
ਹੈਗਾ ਵਾ ਜੀ ਆਲੂ ਵਾਲੇ ਪਰੌਂਠੇ।
ਓ ਯਾਰ ਤੂੰ ਮੇਰੇ ਤੋਂ ਲਫੇੜੇ ਨਾ ਖਾ ਲਈ ਯਾਰ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ, ਪਾਗਲਾ ਤੂੰ। ਜਾ ਦਾਲ ਰੋਟੀ ਲੈ ਗਿਆ। ਆ ਪਾਗਲ ਸਵੇਰੇ ਸਵੇਰੇ ਮੂਡ ਖਰਾਬ ਕਰੀ ਜਾਂਦਾ।
ਆ ਲਓ ਜੀ ਰੋਟੀ।
ਆ ਰੋਟੀ ਬੜੀ ਸਾੜੀ ਆ, ਕੀ ਗੱਲ ਇੱਟਾਂ ਵਾਲੇ ਭੱਠੇ ਤੇ ਬਣਾਈ ਆ?
ਉਹ ਤੇਰੇ ਮੂੰਹ ਨੂੰ ਤਾਂ ਘੱਟ ਹੀ ਸੜੀ ਹੋਈ ਆ, ਖਾ ਲਾ।
ਉਹ ਦਾਲ 'ਚ ਕੁਛ ਪਾਇਆ ਤਾਂ ਦੇ।
ਤੇਜ਼ਾਬ ਪਾ ਦਾ ਥੋੜਾ ਜਿਹਾ
ਯਾਰ ਤੇਰਾ ਦਿਮਾਗ ਖਰਾਬ ਆ, ਤੈਨੂੰ ਕਹਿਣਾ ਕੀ ਆ, ਕਰੀ ਕੀ ਜਾਂਦਾ ਹੈ ਤੂੰ?
ਤੇ ਰੋਟੀ ਖਾ ਫਿਰ ਤੂੰ ਆਰਾਮ ਨਾਲ।
ਲੱਸੀ ਦਾ ਗਲਾਸ ਕਿੰਨੇ ਦਾ?
ਪੰਜ ਰੁਪਏ ਦਾ,
ਉਹ ਬੜਾ ਘੈਂਟ ਸਸਤਾ ਹੈ, ਲਿਆ।
ਲੱਸੀ ਪਾ ਕੇ ਤੀਹ ਦਾ ਵਾ।
ਉਹ ਯਾਰ ਤੇਰਾ ਮੈਨੂੰ ਲੱਗਦਾ ਦਿਮਾਗ ਹਿੱਲਿਆ ਹੋਇਆ, ਤੂੰ ਪਾਗਲ ਪੂਗਲ ਆ।
ਕੀ ਆ?
ਰੋਟੀ ਕਿੰਨੇ ਦੀ ਆ?
ਰੋਟੀ ਦਸ ਰੁਪਏ ਦੀ ਆ।
ਕੀ ਗੱਲ ਆਟਾ ਪਾਕਿਸਤਾਨ ਤੋਂ ਆਇਆ?
ਬਾਇਓ ਭਾਜੀ ਰੋਟੀ ਖਾ ਲਓ, ਇੰਨਾ ਰੇਟ ਦਾ, ਇੰਨੇ ਦਾ ਮਹਿੰਗਾਈ ਹੋਈ ਹੋਈ ਆ।
ਜੁਗਤਾਂ ਜੀਆਂ ਮਾਰੀ ਜਾਂਦਾ, ਪਹਿਲਾਂ ਹੀ ਮੇਰਾ ਮੂਡ ਖਰਾਬ ਆ, ਮੇਰਾ ਦਾਦਾ ਚੜਾਈ ਕਰ ਗਿਆ।
ਦਾਦਾ ਜਿਹੜਾ ਇਹ ਕਰਕੇ ਤੇ ਕੀ ਕਰੀਏ, ਢਾਬੇ ਤੇ ਆ ਕੁਰਸੀਆਂ ਚੱਕ ਕੇ ਦਰਿਆ ਵਿਛਾ ਦਈਏ।
ਓ ਯਾਰ ਮੇਰਾ ਮੂਡ ਖਰਾਬ ਆ, ਕੋਈ ਚੱਜ ਦੀ ਗੱਲ ਕਰ ਲਾ।
ਚੱਜ ਦੀ ਗੱਲ ਨੂੰ ਸੋਨੂੰ ਸੋਨੂੰ ਸਿੱਤੋਂ ਬੁਲਾ ਲਈਏ, ਇੱਥੇ ਖੜਾ ਲਵਾ ਦਈਏ ਉਹਦਾ, ਤੇਰਾ ਮੂੰਹ ਠੀਕ ਕਰਨ ਨੂੰ। ਚਲ ਆ ਛੱਡ, ਦਾਦਾ ਕਿਵੇਂ ਮਰਿਆ ਤੇਰਾ?
ਓ ਯਾਰ ਦਾਦਾ ਰੋਟੀ ਖਾ ਰਿਹਾ ਸੀ ਚੰਗਾ ਭਲਾ, ਗਲੇ ਚੜੀ ਆ ਤੇ ਮਰ ਗਿਆ।
ਹਾਂ ਤੇ ਉਹਨੂੰ ਪਾਣੀ ਪੂਣੀ ਦਿੰਦੇ
ਉਹ ਪਾਣੀ ਉਹਨੇ ਮੰਗਿਆ ਹੀ ਨਹੀਂ, ਵਾਟਰ ਵਾਟਰ ਕਰੀ ਗਿਆ।
ਫੇਰ? ਵਾਟਰ ਵਾਟਰ ਵਾ ਦਿਮਾਗ ਆ ਤੇਰੇ ਚ। ਤਾਂ ਖਾ ਰੋਟੀ।
ਉਹ ਕਰ ਲਾ ਭਾਈ ਕੰਮ, ਤੈਨੂੰ ਪੈਸੇ ਵੀ ਦੇਣੇ ਆ।
ਉਹ ਹੋਰ ਕੀ ਆ ਤੇਰੇ ਕੋਲ ਵਧੀਆ? ਲੜੀਓ ਜਾਨਾ ਬੰਦਿਆਂ ਨਾਲ।
ਸਾਰਾ ਕੁਝ ਹੀ ਵਧੀਆ ਵਾ, ਤੁਹਾਡੀ ਸ਼ਕਲ ਨੂੰ ਛੱਡ ਕੇ।
ਯਾਰ ਤੂੰ ਬੜਾ ਬੋਲਦਾ, ਕੀ ਹੋ ਗਿਆ? ਘਰੋਂ ਲੜ ਕੇ ਆਇਆ? ਭੱਠੀ ਦਾ ਸੇਕ ਬੜਾ ਪੈਂਦਾ, ਕੀ ਗੱਲ ਕੋਲੇ ਪਾਏ ਨੇ ਵਿੱਚ?
ਕੋਲੇ ਪਾਈ ਦੇ ਨੇ, ਹੋਰ ਲਾਸ਼ ਪਾਉਣੀ ਹੈ ਵਿੱਚ ਇਹਦੇ? ਉਹਦੇ ਨਾਲ ਹੀ ਭਖਦੀ ਹੁੰਦੀ ਆ ਭੱਠੀ।
ਚੱਲ ਨਾ ਮੇਰਾ ਭਰਾ ਗੁੱਸਾ ਨਾ ਕਰ, ਤੂੰ ਤਾਂ ਐਂ ਭਖੀ ਜਾਂਦਾ, ਪਤਾ ਨਹੀਂ ਕੀ ਹੋ ਗਿਆ। ਭਾਂਡੇ ਕਿੱਥੇ ਧੋਨੇ ਹੋ?
ਭਾਂਡੇ ਬੰਗਲਾਦੇਸ਼। ਯਾਰ ਪਿੱਛੇ ਟੂਟੀ ਲੱਗੀ ਹੋਈ ਆ, ਉੱਥੇ ਧੋਵਾਂਗੇ ਭਾਂਡੇ।
ਯਾਰ ਤੂੰ ਪੁੱਠਾ ਜੰਮਿਆ, ਪੁੱਠੇ ਹੀ ਜਵਾਬ ਦੇਈ ਜਾਂਦਾ।
ਉਹਨੂੰ ਭੇਜੋ ਜੀ ਇੱਥੋਂ।
ਹੱਦ ਹੋ ਗਈ ਤੇਰੇ ਵਾਲੀ। ਉਹ ਪਾਣੀ ਪੂਣੀ ਹੈਗਾ ਇੱਥੇ ਟੂਟੀ 'ਚ?
ਹਾਂਜੀ ਹੈਗਾ ਜੀ।
ਜਾਂ ਨਹਾ ਕੇ ਆ ਫਿਰ, ਮੁਸ਼ਕ ਬਹੁਤ ਆ ਰਿਹਾ।
ਲਫੇੜੇ ਨਾ ਖਾ ਲਈ, ਰੋਟੀ ਖਾਣ ਆਇਆ ਤੇ।
ਉਹ ਕੁਰਸੀਆਂ ਕਿੰਨੀਆਂ ਦੂਰ ਰੱਖੀਆਂ ਨੇ, ਕੀ ਗੱਲ ਉਹ ਰੁੱਸੀਆਂ ਨੇ?
ਭਾਈ ਸਾਹਿਬ ਰੋਟੀ ਖਾ ਲਓ ਜਿਹੜਾ ਖਾਣ ਆਏ ਹੋ।
ਉਹ ਰੋਟੀ ਉਹ ਖਾਊਂਗਾ, ਹੋਰ ਤੂੰ ਮੈਨੂੰ ਪੀਜ਼ਾ ਖਵਾਉਣ ਲੱਗਿਆ ਵਾ? ਉਹ ਸਮਾਨ ਡਿੱਗਿਆ ਹੋਇਆ ਤੁਹਾਡਾ।
ਤੁਹਾਡੇ ਨਾਲ ਤਾਂ ਘੱਟ ਹੀ ਡਿੱਗਿਆ ਹੋਇਆ ਵਾ। ਬਾਈ ਜੀ ਰੋਟੀ ਖਾ ਲਓ, ਭਰਾ ਬਣ ਕੇ ਰੋਟੀ ਖਾ ਲਓ, ਰੋਟੀ ਰੋਟੀ ਖਾ ਲਓ, ਨਿਬੇੜੋ ਕੰਮ ਨੂੰ।
ਉਹ ਯਾਰ ਤੂੰ ਇਹਦੇ ਨਾਲ ਟੇਬਲ ਜੋੜ, ਮੈਂ ਪੈਗ ਲਾਉਣੇ ਆ।
ਤੂੰ ਪੈਗ ਲਾਉਣੇ ਆ, ਅਸੀਂ ਤੇਰਾ ਲਫੇੜੇ ਲਾਉਣੇ ਆ। ਇਹ ਫੈਮਿਲੀ ਢਾਬਾ ਵਾ, ਵੈਸ਼ਨੂੰ ਢਾਬਾ ਵਾ।
ਬੜਾ ਕਾਲਾ ਕੀਤਾ, ਕੀ ਗੱਲ ਵਿੱਚੋਂ ਰੇਲ ਗੱਡੀ ਲੰਘਦੀ ਹੈ ਕੋਲੇ ਵਾਲੀ?
ਮੈਂ ਤੈਨੂੰ ਨਾ ਲੰਘਾਦਾ, ਬੈਠ ਤੂੰ ਰੋਟੀ ਖਾ।
ਉਹ ਬਹਿਨਾ ਵਾ। ਕੜੀ ਹੈ ਤੁਹਾਡੇ ਕੋਲ?
ਹਾਂਜੀ ਹੈਗੀ ਆ।
ਕੀ ਰੇਟ ਆ?
ਹਾਫ ਪਲੇਟ ਡੇਢ ਸੌ ਦੀ ਆ।
ਕੀ ਗੱਲ ਬੇਸਣ ਅਮਰੀਕਾ ਤੋਂ ਆਇਆ ਕਿ ਬਦਾਮ ਪਾਉਨੇ ਆ ਪਕੌੜਿਆਂ ਦੀ ਜਗ੍ਹਾ ਵਿੱਚ?
ਯਾਰ ਤੂੰ ਕਿਉਂ ਦਿਮਾਗ ਮਾਰੀ ਜਾਂਦਾ, ਬਹਿ ਕੇ ਰੋਟੀ ਖਾ ਲਾ ਬੰਦਿਆਂ ਵਾਂਗ।
ਉਹ ਯਾਰ ਰੋਟੀ ਲਿਆ ਕੇ ਦੇਵੇਂਗਾ ਤਾਂ ਖਾਊਂਗਾ, ਪਾਪੜ ਤਾਂ ਲਿਆ ਕੇ ਦਿੱਤਾ ਤੂੰ। ਆਹ ਦੇਖ ਕੀ ਆ ਇਹ, ਆਰੀ ਲੈ ਕੇ ਆ ਇਹਨੂੰ ਵੱਢੀਏ।
ਜਿਹੋ ਜਿਹੀ ਤੇਰੀ ਸ਼ਕਲ ਹੈ, ਇਹੋ ਜਿਹੀ ਰੋਟੀ ਮਿਲਣੀ ਹੈ ਇੱਥੋਂ।
ਤੂੰ ਇਹਦਾ ਬਿੱਲ ਬਣਾ ਯਾਰ, ਮੈਂ ਨਹੀਂ ਖਾਣੀ ਰੋਟੀ, ਚੱਲ।
ਚਲਾ ਆ ਕਰੋ ਪੈਸੇ ਜੀ।
फोन पे पर सौ रुपया प्राप्त हुए।
ਉਹ ਸਾਲਿਆ ਸਾਡੇ ਕੋਲ ਤਾਂ ਪੇਟੀਐਮ ਹੈ। ਇੱਕ ਟਿਕਟ ਦੀ।